200 ਕਰੋੜ ਦੀ ਜਾਇਦਾਦ ਛੱਡ ਕੇ ਇਸ ਪਰਿਵਾਰ ਨੇ ਲੈ ਲਿਆ ਸੰਨਿਆਸ। ਦੋ ਜੋੜੀ ਕੱਪੜੇ ਤੇ ਇੱਕ ਡੋਂਗੇ ਦੇ ਨਾਲ ਹੁਣ ਜੀਣਗੇ ਆਪਣੀ ਸਾਰੀ ਜ਼ਿੰਦਗੀ। ਜੇਕਰ ਕਦੇ ਕਿਸੇ ਨੂੰ ਦਾਨ ਕਰਨ ਦੀ ਗੱਲ ਆਵੇ ਤਾਂ ਹਜ਼ਾਰਾਂ ਰੁਪਏ ਦਾ ਦਾਨ ਸੁਣਿਆ ਹੋਵੇਗਾ, ਲੱਖਾਂ ਰੁਪਏ ਦਾ ਦਾਨ ਸੁਣਿਆ ਹੋਵੇਗਾ, ਪਰ ਕੀ ਤੁਸੀਂ ਕਦੇ ਸੁਣਿਆ ਹੈ ਕਿ 200 ਕਰੋੜ ਰੁਪਈਆ ਦਾਨ ਕਰ ਦਿੱਤਾ? ਜੀ ਹਾਂ, ਤੁਸੀਂ ਬਿਲਕੁਲ ਸੱਚ ਸੁਣ ਰਹੇ ਹੋ। 200 ਕਰੋੜ ਦੀ ਜਾਇਦਾਦ ਹੀ ਆਪਣੀ ਦਾਨ ਕਰ ਦਿੱਤੀ ਗਈ ਹੈ ਇਸ ਪਰਿਵਾਰ ਦੇ ਵੱਲੋਂ। ਮੋਹ ਤਿਆਗਣ ਦੀਆਂ ਕਹਾਣੀਆਂ ਤਾਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ, ਪਰ ਅਜਿਹਾ ਹੁੰਦਾ ਤੁਹਾਡੇ ਸਾਹਮਣੇ ਬਹੁਤ ਘੱਟ ਦੇਖਿਆ ਹੋਵੇਗਾ। ਇੱਕ ਅਰਬਪਤੀ ਪਰਿਵਾਰ ਜੋ ਕਿ ਪਰਮਾਤਮਾ ਦੇ ਵਿੱਚ ਅਜਿਹਾ ਲੀਨ ਹੋਇਆ ਕਿ ਉਸਨੇ ਸਾਰੀ ਮੋਹ ਮਾਇਆ ਹੀ ਤਿਆਗ ਦਿੱਤੀ। ਉਹਨਾਂ ਨੇ 200 ਕਰੋੜ ਦੀ ਜਾਇਦਾਦ ਹੀ ਦਾਨ ਕਰਕੇ ਰੱਖ ਦਿੱਤੀ। ਗੁਜਰਾਤ ਦਾ ਇਹ ਅਰਬਪਤੀ ਪਰਿਵਾਰ ਅਜਿਹੀਆਂ ਕਹਾਣੀਆਂ ਨੂੰ ਹਕੀਕਤ ਦੇ ਵਿੱਚ ਬਦਲ ਰਿਹਾ ਹੈ। ਅਰਬਪਤੀ ਕਾਰੋਬਾਰੀ ਨੇ ਆਪਣੀ ਜ਼ਿੰਦਗੀ ਭਰ ਦੀ ਕਮਾਈ ਕੀਤੀ ਕਰੋੜਾਂ ਰੁਪਏ ਦੀ ਸਾਰੀ ਦੌਲਤ ਦਾਨ ਕਰਨ ਅਤੇ ਸੇਵਾ ਮੁਕਤ ਹੋਣ ਦਾ ਫੈਸਲਾ ਕੀਤਾ। ਇਹ ਕਹਾਣੀ ਹੈ ਗੁਜਰਾਤ ਦੇ ਹਿੰਮਤ ਨਗਰ ਦੇ ਰਹਿਣ ਵਾਲੇ ਅਰਬਪਤੀ ਕਾਰੋਬਾਰੀ ਭਾਵੇਸ਼ ਭਾਈ ਭੰਡਾਰੀ ਦੀ, ਜੋ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਵਾਇਰਲ ਹੋ ਰਹੀ ਹੈ। ਭਾਵੇਸ਼ ਭੰਡਾਰੀ ਦੀ ਕਹਾਣੀ ਕਈ ਮੀਡੀਆ ਰਿਪੋਰਟਾਂ ਦੇ ਵਿੱਚ ਦੱਸੀ ਗਈ ਹੈ। ਖਬਰਾਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇਹਨਾਂ ਵੱਲੋਂ ਤੇ ਉਹਨਾਂ ਦੀ ਪਤਨੀ ਵੱਲੋਂ ਜੈਨ ਧਰਮ ਵਿੱਚ ਦੀਖਿਆ ਲੈਣ ਦਾ ਫੈਸਲਾ ਕੀਤਾ ਹੈ। ਜੈਨ ਧਰਮ ਵਿੱਚ ਦੀਖਿਆ ਲੈਣ ਦਾ ਅਰਥ ਹੈ ਸੰਨਿਆਸ ਲੈਣਾ, ਭਾਵ ਭੌਤਿਕ ਸੰਸਾਰ ਤੋਂ ਦੂਰ ਹੋ ਜਾਣਾ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਭਾਵੇਸ਼ ਭੰਡਾਰੀ ਅਤੇ ਉਹਨਾਂ ਦੀ ਪਤਨੀ ਮੁਕਤ ਹੋਣ ਦੀ ਸਾਰੀ ਉਮਰ ਦੀ ਕਮਾਈ ਤੋਂ ਬਣਾਈ 200 ਕਰੋੜ ਰੁਪਏ ਦੀ ਜਾਇਦਾਦ ਵੀ ਦਾਨ ਕੀਤੀ ਹੈ। ਇਹ ਵੀ ਦੱਸਿਆ ਗਿਆ ਹੈ ਕਿ ਭੰਡਾਰੀ ਦੇ ਦੋਵੇਂ ਬੱਚੇ 2 ਸਾਲ ਪਹਿਲਾਂ ਸੇਵਾ ਮੁਕਤ ਹੋ ਗਏ ਸਨ, ਭਾਵ ਕਿ ਉਹਨਾਂ ਵੱਲੋਂ 2 ਸਾਲ ਪਹਿਲਾਂ ਹੀ ਸੰਨਿਆਸ ਲੈ ਲਿਆ ਗਿਆ ਸੀ। ਹੁਣ ਮਾਂ ਅਤੇ ਪਿਤਾ ਨੇ ਵੀ ਬੱਚਿਆਂ ਵਾਂਗ ਸੰਨਿਆਸ ਲੈਣ ਦਾ ਫੈਸਲਾ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਵੱਡੀ ਉਦਾਹਰਣ ਹੈ ਆਪ ਸਾਰੀ ਮੋਹ ਮਾਇਆ ਤੋਂ ਮੁਕਤ ਹੋ ਜਾਣਾ। ਸਾਰੀ ਉਮਰ ਕਮਾਉਂਦੇ ਰਹਿ ਗਏ, ਕਰੋੜਾਂ ਰੁਪਏ ਇਕੱਠੇ ਕਰ ਲਏ, ਪਰ ਅੰਤ ਦੇ ਵਿੱਚ ਸਾਰਾ ਕੁਝ ਦਾਨ ਕਰਕੇ ਇਸ ਮੋਹ ਮਾਇਆ ਨੂੰ ਛੱਡ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬੱਚੇ ਤਾਂ ਬਹੁਤ ਛੋਟੇ-ਛੋਟੇ ਨੇ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਹੀ ਪ੍ਰਭੂ ਭਗਤੀ ਦੇ ਵਿੱਚ ਲੀਨ ਹੋ ਗਏ। ਇੱਥੋਂ ਤੱਕ ਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਸਿਰਫ ਆਪਣੀ ਕੋਲੋਂ ਦੋ ਵਸਤਰ, ਦੋ ਜੋੜੀ ਕੱਪੜਿਆਂ ਦੀ ਤੇ ਨਾਲ ਦੀ ਨਾਲ ਇੱਕ ਕਟੋਰਾ ਰੱਖਿਆ ਹੈ। ਇਸ ਤੋਂ ਇਲਾਵਾ ਇਹਨਾਂ ਨੇ ਘਰ ਦੇ ਵਿੱਚੋਂ ਕੋਈ ਵੀ ਸਮਾਨ ਲਿਆ।